ਪਟਿਆਲਾ ਪਾਸੀ ਰੋਡ ਗੱਡੀ ਲੁੱਟਣ ਦੀ ਨੀਅਤ ਨਾਲ ਕੀਤੇ ਗਏ ਨੌਜਵਾਨ ਦੇ ਕਤਲ ਦੀ ਗੁੱਥੀ ਨੂੰ ਪਟਿਆਲਾ ਪੁਲਿਸ ਨੇ ਸੁਲਝਾ ਲਿਆ ਹੈ, ਜਿਸ ਵਿੱਚ ਚਾਰ ਆਰੋਪੀ ਪਾਏ ਗਏ ਹਨ, ਜਿਨ੍ਹਾਂ ਵਿੱਚੋਂ ਦੋ ਆਰੋਪੀਆਂ ਨੂੰ ਪਟਿਆਲਾ ਪੁਲਿਸ ਨੇ ਕਾਬੂ ਕਰ ਲਿਆ, ਜਿਨ੍ਹਾਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਹਨ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਸ਼ਨੀਵਾਰ ਰਾਤ ਨੂੰ ਪਾਸੀ ਰੋਡ ਤੇ ਇੱਕ ਗੱਡੀ ਲੁੱਟਣ ਦੇ ਇਰਾਦੇ ਨਾਲ ਇੱਕ 35 ਸਾਲਾ ਨੌਜਵਾਨ ਸਮੀਰ ਕਟਾਰੀਆ ਦਾ ਕਤਲ ਕੀਤਾ ਗਿਆ ਸੀ। ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ। ਇਸ ਮਾਮਲੇ ਵਿੱਚ ਚਾਰ ਨੌਜਵਾਨ ਆਰੋਪੀ ਪਾਏ ਗਏ ਹਨ, ਜਿਨ੍ਹਾਂ ਵਿੱਚੋਂ ਦੋ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਇਹਨਾਂ ਦੋ ਆਰੋਪੀਆਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰਨ ਗਈ ਪੁਲਿਸ ਤੇ ਫਾਇਰਿੰਗ ਵੀ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਫਾਇਰਿੰਗ ਦੇ ਵਿੱਚ ਉਸ ਤੋਂ ਹਥਿਆਰ ਵੀ ਬਰਾਮਦ ਕੀਤੇ ਹਨ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਪਟਿਆਲਾ ਤੋਂ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਦੱਸ ਦਈਏ ਜੀ।
ਹਾਂਜੀ ਸਰ।
ਹਾਂਜੀ ਸਰ, ਜਿਹੜੀ ਪ੍ਰੈਸ ਕਾਨਫਰੰਸ ਕਰੀ ਗਈ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਤੋਂ 2 ਦਿਨ ਪਹਿਲਾਂ 27-28 ਤਰੀਕ ਦੀ ਦਰਮਿਆਨੀ ਰਾਤ ਨੂੰ ਸਮੀਰ ਕਟਾਰੀਆ ਨਾਮ ਦੇ 33 ਸਾਲ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਚਾਰ ਦੋਸ਼ੀਆਂ ਨੇ ਪਾਸੀ ਰੋਡ ਤੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਸੀ ਤੇ ਉਹਦੀ TUV 300 Mahindra ਦੀ ਜਿਹੜੀ ਗੱਡੀ ਆ, ਉਹ ਖੋਹਣ ਦੀ ਕੋਸ਼ਿਸ਼ ਕੀਤੀ ਸੀ। ਮਾਨਯੋਗ DGP Punjab ਅਤੇ DIG Patiala range ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਦੋਂ ਵੀ ਕੋਈ ਵੀ ਸੈਂਸੇਸ਼ਨਲ ਅਤੇ ਸਨਸਨੀਖੇਜ਼ ਕ੍ਰਾਈਮ ਹੁੰਦਾ ਹੈ, ਉਹਦੇ ਮਗਰ ਪੈ ਜਾਂਦੀ ਹੈ ਐਂਡ ਰਿਕਾਰਡ ਟਾਈਮ 'ਚ ਪਿਛਲੇ ਇੱਕ ਸਾਲ 'ਚ ਪਟਿਆਲਾ ਪੁਲਿਸ ਨੇ ਹਰੇਕ ਕ੍ਰਾਈਮ ਨੂੰ ਟਰੇਸ ਕੀਤਾ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਸਫਲਤਾ ਉਦੋਂ ਮਿਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਮੀਰ ਕਟਾਰੀਆ ਨਾਮ ਦੇ ਪਟਿਆਲਾ ਨਿਵਾਸੀ ਨੌਜਵਾਨ ਦਾ ਗੱਡੀ ਖੋਹਣ ਦੇ ਇਰਾਦੇ ਨਾਲ ਬੜੀ ਬੇਰਹਿਮੀ ਨਾਲ ਚਾਰ ਦੋਸ਼ੀਆਂ ਨੇ ਤੜਕੇ ਪਾਸੀ ਰੋਡ ਤੇ ਕਤਲ ਕੀਤਾ ਸੀ। ਗੱਡੀ ਖੋਹ ਕੇ ਲੈ ਕੇ ਜਾਣ ਦੀ ਕੋਸ਼ਿਸ਼ 'ਚ ਗੱਡੀ ਦਰਖਤ 'ਚ ਵੱਜ ਗਈ ਸੀ ਤੇ ਖਰਾਬ ਹੋ ਗਈ ਸੀ ਤੇ ਚਾਰੇ ਦੋਸ਼ੀ ਉੱਥੋਂ ਮੋਟਰਸਾਈਕਲ ਤੇ ਫਰਾਰ ਹੋ ਗਏ ਸੀ। ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਐਂਡ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਇੱਕ ਤੇ ਸਾਰੇ ਦੋਸ਼ੀ ਆਇਡੈਂਟੀਫਾਈ ਕਰ ਲਏ। ਉਹਨਾਂ ਚੋਂ ਇੱਕ ਦੋਸ਼ੀ ਜਿਹੜਾ ਸਭ ਤੋਂ ਪਹਿਲਾਂ ਅਰੈਸਟ ਕੀਤਾ, ਬਿੱਲਾ ਨਾਮ ਦਾ, ਲਾਹੌਰੀ ਗੇਟ ਏਰੀਏ ਦਾ। ਉਸ ਤੋਂ ਬਾਅਦ ਉਹਨੂੰ ਸਖਤਾਈ ਨਾਲ ਪੁੱਛਗਿੱਛ ਕਰਨ ਤੇ ਜਿਹੜਾ ਦੂਜਾ ਦੋਸ਼ੀ ਸੀਗਾ ਅਭਿਸ਼ੇਕ ਨਾਮ ਦਾ, ਅੱਜ ਐਸਪੀ ਸਿਟੀ ਸਰਫਰਾਜ਼ ਆਲਮ SPD Yogesh Sharma, DSP D Pawanjit ji, incharge CIA Patiala Shaminder Singh ਤੇ SHO civil line Harjinder Singh Dhillon, ਇਹਨਾਂ ਨੇ ਟੀਮਾਂ ਬਣਾ ਕੇ ਲਗਾਤਾਰ ਲੱਭਣ ਦੀ ਦੋਸ਼ੀਆਂ ਨੂੰ ਕੋਸ਼ਿਸ਼ ਕਰ ਰਹੇ ਸੀ। ਤੇ ਜਿਹੜਾ ਦੂਜਾ ਦੋਸ਼ੀ ਸੀਗਾ ਅਭਿਸ਼ੇਕ, ਅੱਜ ਉਹਨੂੰ ਬਖਸ਼ੀਵਾਲ ਥਾਣੇ ਦੇ ਏਰੀਏ 'ਚ ਜਦੋਂ ਘੇਰਾ ਪਾ ਕੇ ਪੁਲਿਸ ਪਾਰਟੀ ਨੇ ਰੋਕਿਆ ਤੇ ਉਹਨੇ ਪੁਲਿਸ ਪਾਰਟੀ ਤੇ 3 ਰਾਊਂਡ ਫਾਇਰ ਕੀਤੇ। ਜਵਾਬੀ ਫਾਇਰ ਕਰਦੇ ਹੋਏ ਬੜੀ ਬਹਾਦਰੀ ਨਾਲ ਪੁਲਿਸ ਪਾਰਟੀ ਨੇ ਜਦੋਂ ਜਵਾਬੀ ਫਾਇਰ ਕੀਤੇ ਤੇ ਇੱਕ ਗੋਲੀ ਉਹਦੇ ਥਾਈ 'ਚ ਲੱਗੀ, ਉਹ ਇੰਜਰਡ ਹੋ ਗਿਆ। ਇਮੀਡੀਏਟਲੀ ਉਹਨੂੰ ਰਜਿੰਦਰਾ ਹਸਪੀਟਲ ਸ਼ਿਫਟ ਕੀਤਾ ਗਿਆ ਤੇ ਰਿਕਾਰਡ ਟਾਈਮ 'ਚ ਇਸ ਅੰਨ੍ਹੇ ਕਤਲ ਦੀ ਵਾਰਦਾਤ ਨੂੰ ਟਰੇਸ ਕਰਨਾ, 48 ਘੰਟਿਆਂ ਦੇ ਅੰਦਰ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਨਾ, ਅਰੈਸਟ ਕਰਨਾ ਤੇ ਜਦੋਂ ਉਹਨਾਂ 'ਚੋਂ ਇੱਕ ਦੋਸ਼ੀ ਨੇ ਪੁਲਿਸ ਪਾਰਟੀ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਵੀ ਰਿਟੈਲੀਏਟਰੀ ਫਾਇਰ ਕੀਤਾ। ਮੈਂ ਸਾਰੇ ਕ੍ਰਿਮੀਨਲ ਅਤੇ ਗੈਂਗਸਟਰ ਅਨਸਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਪਟਿਆਲੇ 'ਚ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਰੇ ਸੋਚਿਆ ਤੇ ਅਸੀਂ ਟਰੇਸ ਵੀ ਕਰਾਂਗੇ, ਡਿਟੈਕਟ ਵੀ ਕਰਾਂਗੇ ਤੇ ਜ਼ਾਬਤੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲੈ ਕੇ ਆਵਾਂਗੇ।
ਸਰ, ਚਾਰੇ ਨੋਮੀਨੇਟ
ਇਹਦੇ 'ਚ ਬਾਕੀ ਮੈਂ ਅਜੇ ਕਰ ਰਿਹਾ ਜੀ, ਕੋਈ ਨਹੀਂ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਵੀ ਆਇਡੈਂਟੀਫਾਈਡ ਨੇ, ਉਹਨਾਂ ਦੀ ਵੀ ਅਰੈਸਟ ਲਈ ਟੀਮਾਂ ਬਾਹਰ ਨਿਕਲੀਆਂ ਹੋਈਆਂ ਤੇ ਬਹੁਤ ਛੇਤੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ। ਤੇ ਜਿਹੜੇ ਹੋਰ ਦੋ ਦੋਸ਼ੀ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਸੀ, ਠਾਰ ਦਿੱਤੀ ਸੀ, ਉਹ ਵੀ ਮੁੰਡੇ ਅਰੈਸਟ ਕਰਕੇ ਉਹਨਾਂ ਤੇ ਸੈਪਰੇਟ FIR register ਕੀਤੀ ਗਈ ਹੈ ਤੇ ਇੱਕ ਵੈਪਨ ਦੀ ਬਰਾਮਦਗੀ ਉਹਨਾਂ ਤੋਂ ਵੀ ਹੋਈ ਹੈ। ਤੇ ਇਸ ਸਨਸਨੀਖੇਜ਼ ਵਾਰਦਾਤ ਨਾਲ ਜਿਹੜਾ ਇੱਕ ਸਹਿਮ ਦਾ ਮਾਹੌਲ ਸੀਗਾ, ਪਟਿਆਲਾ ਪੁਲਿਸ ਨੇ ਰਿਕਾਰਡ ਟਾਈਮ 'ਚ, ਜਿਵੇਂ ਬੀਤੇ ਦਿਨੀ ਵੀ ਅਸੀਂ ਫੌਰੀ ਕਾਰਵਾਈ ਕਰਦੇ ਹਾਂ, ਉਹ ਕਾਰਵਾਈ ਕਰਦੇ ਹੋਏ ਜਿਹੜਾ ਟਰਸਟ ਆ ਉਹ ਦੁਬਾਰੇ ਜਿਹੜਾ ਬਣਾਇਆ ਹੈ। ਤੇ ਮੈਂ ਸਾਰੇ ਕ੍ਰਿਮੀਨਲ ਅਨਸਰਾਂ ਨੂੰ ਇੱਕ ਸਟਰੋਂਗ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਚਾਕ ਚੌਬੰਦ ਅਤੇ ਮੁਸਤੈਦ ਹੈਗੀ ਹੈ ਤੇ ਅਸੀਂ prevention and detection of crime ਤੇ ਪੁਰਜ਼ੋਰ ਫੋਕਸ ਕਰਦੇ
ਸਰ, ਇਹ ਦਿੱਤਾ ਹੋਇਆ ਜੀ, ਇਹ ਚਾਰੇ ਨੋਮੀਨੇਟ ਨੇ ਜਿਸ ਮਰਡਰ ਕੀ ਹੈ ਜੀ।
ਹਾਂ। ਹਾਂਜੀ, ਬਿਲਕੁਲ ਜੀ, ਇਹਨਾਂ ਦਾ ਬਾਕੀਆਂ ਦਾ ਵੀ ਸਾਰਾ ਰੋਲ ਵੀ ਵੈਰੀਫਾਈ ਕਰ ਰਹੇ ਹਾਂ ਤੇ ਅਰੈਸਟ ਵੀ ਕਰਾਂਗੇ ਜੀ।
ਨਾਲ ਦੇ ਨਾਲ ਵੀ ਅਰੈਸਟ ਕਰ ਲਏ?
ਹਾਂਜੀ।
FIR ਤਿੰਨ ਨੇ ਸਰ, ਇੱਕ 18 ਨੰਬਰ, ਇੱਕ 5 ਨੰਬਰ, ਇੱਕ 14।
ਇੱਥੇ ਚਾਰ ਮਰਡਰ 'ਚ ਚਾਰ ਦੋਸ਼ੀ ਇਨਵੋਲਵ ਸੀਗੇ ਜੀ। ਹਾਂਜੀ,
ਸਰ, ਇਹ ਗੱਡੀਆਂ ਜਿਹੜੀਆਂ ਨੇ, ਇਹ ਵੇਚਣ ਦੀ ਨੀਅਤ ਨਾਲ ਖੋਹਦੇ ਸੀ ਜਾਂ ਕਿਸੇ ਕ੍ਰਾਈਮ ਦੇ ਵਿੱਚ ਯੂਜ਼ ਕਰਦੇ?
ਦੇਖੋ, ਇਹ ਬੜਾ ਵਧੀਆ ਸਵਾਲ ਆ। ਇਹਨਾਂ ਨੇ ਉਸੇ ਸਮੇਂ ਜਿੱਦਣ ਸਾਡੇ ਵਾਰਦਾਤ ਕੀਤੀ ਆ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇਹਨਾਂ ਨੇ ਲੁਧਿਆਣੇ 'ਚ ਵੀ ਇੱਕ i20 ਗੱਡੀ ਖੋਹੀ ਸੀ ਤੇ ਲੁਧਿਆਣੇ ਦਾ ਵੀ ਉਹ ਕ੍ਰਾਈਮ ਇਸ ਦੇ ਨਾਲ ਟਰੇਸ ਹੋਇਆ ਆ। ਲੁਧਿਆਣਾ ਪੁਲਿਸ ਨੇ ਸੈਪਰੇਟ ਮੁਕੱਦਮਾ ਦਰਜ ਕੀਤਾ ਸੀ। ਇਹਨਾਂ ਨੇ ਬੰਦੂਕ ਦੀ ਨੋਕ ਤੇ ਲੁਧਿਆਣੇ 'ਚ ਵੀ ਉਸੇ ਸਾਡੀ ਵਾਰਦਾਤ ਤੋਂ ਚੰਦ ਘੰਟੇ ਪਹਿਲਾਂ ਲੁਧਿਆਣੇ ਵਾਰਦਾਤ ਕੀਤੀ ਸੀ। ਮਤਲਬ ਇਹ ਹਾਰਡਕੋਰ ਕ੍ਰਿਮੀਨਲ ਨੇ ਐਂਡ ਲਗਾਤਾਰ ਵਾਰਦਾਤਾਂ ਕਰ ਰਹੇ ਸੀਗੇ ਐਂਡ ਗੱਡੀ ਖੋਹਣ 'ਚ ਜਦੋਂ ਵੀ ਕੋਈ ਇਹਨਾਂ ਨੂੰ ਕੋਈ ਵਿਰੋਧਤਾ ਕਰਦਾ ਸੀ ਤੇ ਉਹਦਾ ਬੜੀ ਬੇਰਹਿਮੀ ਨਾਲ ਇਹਨਾਂ ਨੇ ਕਤਲ ਵੀ ਕਰਤਾ ਤੇ ਲੁਧਿਆਣੇ ਵਾਲੀ ਵਾਰਦਾਤ ਵੀ ਇਹਦੇ ਨਾਲ ਟਰੇਸ ਹੋਈ।
Thank you.